ਪਾਣੀ ਖੜਾ। ਚਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਰੁੜਕੇ ਦੀ ਗ੍ਰਾਮ ਪੰਚਾਇਤ ਤੇ ਗੁੱਗਾ ਮਹਿੜੀ ਕਮੇਟੀ ਜੋ ਵੀ ਟੂਰਨਾਮੈਂਟ ਇਹ ਰੁੜਕੇ ਮਹਿੜੀ ਤੇ ਹੋ ਰਿਹਾ, ਇਹ ਅੱਜ ਜੋ ਵੀ ਬਾਰਿਸ਼ ਹੋਈ ਆ, ਉਹ ਤੋਂ ਬਾਅਦ ਇਹਦਾ ਮੁਆਇਨਾ ਕੀਤਾ ਗਿਆ। ਇੱਥੇ ਕਮੇਟੀ ਵੀ ਹਾਜ਼ਰ ਸੀ ਤੇ ਪੰਚਾਇਤ ਵੀ ਹਾਜ਼ਰ ਸੀ ਤੇ ਅਸੀਂ ਇਹ ਦੇਖਿਆ ਵੀ ਗਰਾਊਂਡ ਦੇ ਵਿੱਚ ਕਾਫੀ ਪਾਣੀ ਖੜਾ, ਕਿ ਟੂਰਨਾਮੈਂਟ ਹੋਣਾ ਮੁਸ਼ਕਲ ਹੈ। ਵੀ ਇਹਦੇ ਵਿੱਚ ਹੁਣ ਅਸੀਂ ਇਹੀ ਇੱਕ ਡਿਸੀਜਨ ਲਿਆ ਵਾ ਵੀ ਇਹ ਟੂਰਨਾਮੈਂਟ ਨੂੰ ਆਪਾਂ ਕੈਂਸਲ ਕਰ ਦਈਏ ਤੇ ਨਵੀਂ ਡੇਟ ਆ ਜੋ ਵੀ ਅਪਡੇਟ ਹੋਊ, ਉਹ ਤੁਹਾਨੂੰ ਅਸੀਂ ਦੇਵਾਂਗੇ, ਕਿਉਂ ਗਰਾਊਂਡ ਦੇ ਵਿੱਚ ਕਾਫੀ ਜ਼ਿਆਦਾ ਪਾਣੀ ਆ। ਅਸੀਂ ਨਹੀਂ ਚਾਹੁੰਦੇ ਵੀ ਟੂਰਨਾਮੈਂਟ ਖਰਾਬ ਹੋਏ, ਕਿਸੇ ਪਲੇਅਰ ਤੇ ਕੋਈ ਸੱਟ ਫੇਟ ਲੱਗੇ ਗਿੱਲੇ ਦੇ ਵਿੱਚ, ਕਿਉਂ ਟੂਰਨਾਮੈਂਟ ਵਧੀਆ ਕਰਾਈਏ। ਜਿਹਦੇ ਕਰਕੇ ਹੁਣ ਅਸੀਂ ਜੋ ਵੀ ਨਵੀਂ ਡੇਟ ਆ, ਉਹ ਅਸੀਂ ਅਪਡੇਟ ਕਰਾਂਗੇ। ਇੱਥੇ ਹੀ ਸਾਰੀ ਕਮੇਟੀ ਨੇ ਤੇ ਪੰਚਾਇਤ ਨੇ ਇਹੀ ਡਿਸੀਜਨ ਲਿਆ ਵਾ ਵੀ ਨਵੀਂ ਡੇਟ ਤੁਹਾਨੂੰ ਦਿੱਤੀ ਜਾਊ। ਜੋ ਆਪਣੀ ਡੇਟ ਸੀ 16 ਔਰ 17 ਤਰੀਕ, ਉਹ ਅਸੀਂ ਇਹ ਮੇਲੇ ਦੀ ਕੈਂਸਲ ਕਰਦੇ ਹਾਂ, ਜੋ ਇਹ ਆਪਣੇ ਗੁੱਗਾ ਮਹਿੜੀ ਰੁੜਕੇ ਤੇ ਆਪਣਾ ਖੇਡ ਮੇਲਾ ਹੋਣਾ ਸੀ। ਤੇ ਨਵੀਂ ਡੇਟ ਇਹ ਤੁਹਾਨੂੰ ਜੋ ਵੀ ਅਪਡੇਟ ਹੋਊ, ਅਸੀਂ ਇੱਕ ਦੋ ਦਿਨਾਂ ਦੇ ਵਿੱਚ ਇਹ ਗਰੁੱਪ ਦੇ ਵਿੱਚ ਅਨਾਉਂਸ ਕਰਕੇ ਪਾ ਦਾਂਗੇ। ਉਹ ਦਿਨ ਸਾਰੀਆਂ ਹੀ ਟੀਮਾਂ ਨੇ ਆਪਣਾ ਨੋਟ ਕਰਨਾ ਤੇ ਉਵੇਂ ਹੀ ਜਿਵੇਂ ਆਹ ਟੂਰਨਾਮੈਂਟ ਤੇ ਆਉਣਾ ਸੀ, ਓਕਣੀ ਉਹ ਨਵੀਂ ਡੇਟ ਦੀ ਵੇਟ ਕਰਨ, ਓਕਣੀ ਉਹਨਾਂ ਨੇ ਇੱਥੇ ਪਹੁੰਚਣਾ। ਵਾਹਿਗੁਰੂ ਜੀ ਕਾ ਖਾਲਸਾ।